ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ 23 ਸਤੰਬਰ, ਅੱਜ ਦਾ ਜਿਹੜਾ ਦਿਨ ਹੈ ਬਹੁਤ ਖਾਸ ਹੈ। ਇਹ ਬਾਬਾ ਫਰੀਦ ਜੀ ਦੇ ਆਗਮਨ ਨੂੰ ਵੀ ਸਮਰਪਿਤ ਹੈ ਤੇ ਅੱਜ ਦੇ ਦਿਨ ਤੋਂ ਹੀ ਪਹਿਲਾ ਜਿਹੜਾ ਵਿਸ਼ਵ ਪੰਜਾਬੀ ਦਿਵਸ ਹੈ, ਉਹ ਮਨਾਉਣ ਦੀ ਸ਼ੁਰੂਆਤ ਹੋਈ ਹੈ ਤੇ ਅੱਜ ਪਟਿਆਲਾ ਵਿਖੇ ਇਹ ਜਿਹੜਾ ਦਿਨ ਹੈ ਉਹ ਮਨਾਇਆ ਵੀ ਜਾ ਰਿਹਾ ਹੈ। ਤੇ ਹੁਣ ਅਸੀਂ ਅਗਲੇ ਸਾਲ ਤੋਂ ਧਿਆਨ ਰੱਖਣਾ ਵੀ ਅਸੀਂ ਇਸ ਦਿਨ ਨੂੰ ਜ਼ਰੂਰ ਮਨਾਉਣਾ ਹੈ, ਤਾਂ ਜੋ ਅਸੀਂ ਆਪਣੀ ਜਿਹੜੀ ਮਾਤ ਭਾਸ਼ਾ, ਆਪਣੀ ਮਾਂ ਬੋਲੀ ਪੰਜਾਬੀ ਹੈ, ਉਹਦਾ ਅਸੀਂ ਜਿਹੜਾ ਮਾਣ ਹੈ ਉਹ ਹੋਰ ਵਧਾ ਸਕੀਏ। ਤੇ ਅਸੀਂ ਸਾਰਿਆਂ ਨੇ ਇਹ ਅਹਿਦ ਵੀ ਕਰਨਾ ਹੈ, ਫੈਸਲਾ ਵੀ ਲੈਣਾ ਹੈ ਕਿ ਆਪਣੀ ਮਾਂ ਬੋਲੀ ਦੇ ਨਾਲ ਅਸੀਂ ਨੇ ਜੁੜਨਾ ਹੈ ਤੇ ਜਿਹੜੇ ਸ਼ਬਦ ਅਸੀਂ ਭੁੱਲ ਚੁੱਕੇ ਹਾਂ ਜਾਂ ਸਾਡੇ ਤੋਂ ਵਿਸਰ ਚੁੱਕੇ ਨੇ, ਜਿਨ੍ਹਾਂ ਨੂੰ ਅਸੀਂ ਅੱਜ ਵਰਤੋਂ ਦੇ ਵਿੱਚ ਨਹੀਂ ਲਿਆ ਰਹੇ, ਉਹਨਾਂ ਨੂੰ ਅਸੀਂ ਨੇ ਵਰਤੋਂ ਦੇ ਵਿੱਚ ਲਿਆਉਣਾ ਹੈ ਤੇ ਆਪਣੀ ਪੰਜਾਬੀ ਮਾਂ ਬੋਲੀ ਨੂੰ ਜਿਉਂਦਾ ਰੱਖਣਾ ਹੈ। ਕੋਇਲ ਆਪਣੀ ਭਾਸ਼ਾ ਬੋਲਦੀ ਹੈ, ਇਸ ਕਰਕੇ ਉਹ ਆਜ਼ਾਦ ਰਹਿੰਦੀ ਹੈ, ਪਰ ਤੋਤਾ ਦੂਜੇ ਦੀ ਭਾਸ਼ਾ ਬੋਲਦਾ ਹੈ, ਇਸ ਕਰਕੇ ਉਹ ਸਾਰੀ ਉਮਰ ਪਿੰਜਰੇ ਦੇ ਵਿੱਚ ਕੈਦ ਰਹਿੰਦਾ ਹੈ। ਇਸ ਲਈ ਆਪਣੀ ਭਾਸ਼ਾ ਤੇ ਮਾਣ ਕਰੋ। ਪੰਜਾਬੀ ਸਾਡੀ ਮਾਂ ਬੋਲੀ ਹੈ ਤੇ ਇਹਨੂੰ ਸਾਨੂੰ ਮਾਣ ਦੇ ਨਾਲ ਬੋਲਣਾ ਚਾਹੀਦਾ। ਹੁਣ ਇੱਕ ਬਾਬਾ ਨਜਮੀ ਦੀ ਜਿਹੜੀ ਕਵਿਤਾ ਹੈ, ਮੈਂ ਤੁਹਾਨੂੰ ਦੱਸ ਰਹੀ ਹਾਂ, ਸੁਣਾ ਰਹੀ ਹਾਂ। ਉੱਚਾ ਕਿੰਜ ਨਾ ਕਰੀਏ ਬੋਲ ਪੰਜਾਬੀ ਦਾ, ਉੱਚਾ ਕਿੰਜ ਨਾ ਕਰੀਏ ਬੋਲ ਪੰਜਾਬੀ ਦਾ, ਅੰਮੜੀ ਪਾਇਆ ਗਲ ਵਿੱਚ ਢੋਲ ਪੰਜਾਬੀ ਦਾ, ਅੰਮੜੀ ਪਾਇਆ ਗਲ ਵਿੱਚ ਢੋਲ ਪੰਜਾਬੀ ਦਾ। ਵਿੱਚ ਮੈਦਾਨੇ ਆਵੀਂ ਤੱਕਣਾ ਹੋਵੇ ਜੇ, ਵਿੱਚ ਮੈਦਾਨੇ ਆਵੀਂ ਤੱਕਣਾ ਹੋਵੇ ਜੇ, ਗਲੀਆਂ ਵਿੱਚ ਨਹੀਂ ਵੱਜਦਾ ਢੋਲ ਪੰਜਾਬੀ ਦਾ, ਗਲੀਆਂ ਵਿੱਚ ਨਹੀਂ ਵੱਜਦਾ ਢੋਲ ਪੰਜਾਬੀ ਦਾ। ਸਦੀਆਂ ਤੀਕਰ ਮੇਰੇ ਕੋਲੋਂ ਮੁੱਕਣਾ ਨਹੀਂ, ਸਦੀਆਂ ਤੀਕਰ ਮੇਰੇ ਕੋਲੋਂ ਮੁੱਕਣਾ ਨਹੀਂ, ਐਨਾ ਵਿਰਸਾ ਮੇਰੇ ਕੋਲ ਪੰਜਾਬੀ ਦਾ, ਐਨਾ ਵਿਰਸਾ ਮੇਰੇ ਕੋਲ ਪੰਜਾਬੀ ਦਾ। ਗੈਰਾਂ ਨਾਲੋਂ ਬਹੁਤੇ ਪੁੱਤ ਪੰਜਾਬੀ ਦੇ, ਗੈਰਾਂ ਨਾਲੋਂ ਬਹੁਤੇ ਪੁੱਤ ਪੰਜਾਬੀ ਦੇ, ਕਰਦੇ ਪਏ ਨੇ ਬਿਸਤਰ ਗੋਲ ਪੰਜਾਬੀ ਦਾ, ਕਰਦੇ ਪਏ ਨੇ ਬਿਸਤਰ ਗੋਲ ਪੰਜਾਬੀ ਦਾ। ਮਾਂ ਬੋਲੀ ਨੂੰ ਬੋਲਣ ਲੱਗਾ ਸੰਗਾਂ ਕਿਉਂ, ਮਾਂ ਬੋਲੀ ਨੂੰ ਬੋਲਣ ਲੱਗਾ ਸੰਗਾਂ ਕਿਉਂ, ਪਾਇਆ ਤੇ ਨਹੀਂ ਬਾਬਾ ਖੋਲ ਪੰਜਾਬੀ ਦਾ, ਪਾਇਆ ਤੇ ਨਹੀਂ ਬਾਬਾ ਖੋਲ ਪੰਜਾਬੀ ਦਾ। ਇੱਕ ਫਿਰੋਜ਼ਦੀਨ ਸ਼ਰਫ ਦੀ ਜਿਹੜੀ ਕਵਿਤਾ ਹੈ, ਉਹ ਤੁਹਾਡੇ ਰੂਬਰੂ ਕਰ ਰਹੀ ਹਾਂ। ਮੈਂ ਪੰਜਾਬੀ, ਮੈਂ ਪੰਜਾਬੀ ਪੰਜਾਬ ਦਾ ਰਹਿਣ ਵਾਲਾ ਹਾਂ, ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ। ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ ਹਾਂ, ਮੈਂ ਪੇਂਡੂ ਪਰ ਸ਼ਹਿਰੀਏ ਢੰਗ ਦਾ ਹਾਂ। ਬੋਲੀ ਆਪਣੀ ਨਾਲ ਪਿਆਰ ਰੱਖਾਂ, ਇਹ ਗੱਲ ਆਖਣੋਂ ਕਦੇ ਨਾ ਸੰਗਦਾ ਹਾਂ।
ਬੋਲੀ ਆਪਣੀ ਨਾਲ ਪਿਆਰ ਰੱਖਾਂ, ਇਹ ਗੱਲ ਆਖਣੋਂ ਕਦੇ ਨਾ ਸੰਗਦਾ ਹਾਂ। ਮਿਲੇ ਮਾਣ ਪੰਜਾਬੀ ਨੂੰ ਦੇਸ਼ ਅੰਦਰ, ਮਿਲੇ ਮਾਣ ਪੰਜਾਬੀ ਨੂੰ ਦੇਸ਼ ਅੰਦਰ, ਆਸ਼ਕ ਮੁੱਢੋਂ ਮੈਂ ਇਸ ਉਮੰਗ ਦਾ ਹਾਂ, ਆਸ਼ਕ ਮੁੱਢੋਂ ਮੈਂ ਇਸ ਉਮੰਗ ਦਾ ਹਾਂ। ਵਾਰਿਸ ਸ਼ਾਹ ਤੇ ਬੁੱਲ੍ਹੇ ਦੇ ਰੰਗ ਅੰਦਰ, ਵਾਰਿਸ ਸ਼ਾਹ ਤੇ ਬੁੱਲ੍ਹੇ ਦੇ ਰੰਗ ਅੰਦਰ, ਡੋਬ ਡੋਬ ਕੇ ਜ਼ਿੰਦਗੀ ਰੰਗਦਾ ਹਾਂ, ਡੋਬ ਡੋਬ ਕੇ ਜ਼ਿੰਦਗੀ ਰੰਗਦਾ ਹਾਂ। ਰਵਾਂ ਇੱਥੇ ਤੇ ਯੂਪੀ ਬਿਹਾਰ ਵਿੱਚ ਕਰਾਂ ਗੱਲਾਂ, ਰਵਾਂ ਇੱਥੇ ਤੇ ਯੂਪੀ ਵਿੱਚ ਕਰਾਂ ਗੱਲਾਂ, ਐਸੀ ਅਕਲ ਨੂੰ ਛਿੱਕੇ ਤੇ ਟੰਗਦਾ ਹਾਂ, ਐਸੀ ਅਕਲ ਨੂੰ ਛਿੱਕੇ ਤੇ ਟੰਗਦਾ ਹਾਂ। ਮੈਂ ਪੰਜਾਬੀ ਪੰਜਾਬ ਦਾ ਸ਼ਰਫ ਸੇਵਕ, ਮੈਂ ਪੰਜਾਬੀ ਪੰਜਾਬ ਦਾ ਸ਼ਰਫ ਸੇਵਕ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ। ਪੰਜਾਬੀ ਤੂੰ ਸ਼ੱਕਰ ਵਾਂਗੂੰ ਲੱਗਦੀ ਏਂ, ਜਦ ਬੁੱਲ੍ਹਾਂ ਵਿੱਚੋਂ ਕਿਰਦੀ ਏਂ। ਤੂੰ ਛਿੰਝਾਂ ਘੋਲ ਅਖਾੜਿਆਂ ਵਿੱਚ ਬਈ ਪੱਬਾਂ ਉੱਤੇ ਫਿਰਦੀ ਏਂ। ਤੂੰ ਹਰ ਮੌਸਮ ਦੀ ਆਦੀ ਏਂ, ਤੂੰ ਅੱਜ ਨਹੀਂ ਤੂੰ ਚਿਰ ਦੀ ਏਂ। ਤੂੰ ਦੁੱਗਣੇ ਬਲ ਸੰਗ ਉੱਠਦੀ ਏਂ, ਜਦ ਜਦ ਵੀ ਭੁੰਜੇ ਗਿਰਦੀ ਏਂ। ਤੂੰ ਪਿੱਪਲੀ ਦੀ ਰੌਣਕ ਏਂ, ਤੂੰ ਪਿੱਪਲੀ ਦੀ ਰੌਣਕ ਏਂ, ਤੂੰ ਗਿੱਧਿਆਂ ਅੰਦਰ ਛਿੜਦੀ ਏਂ। ਤੇ ਥੇਹਾਂ ਦਾ ਇੱਕ ਟੋਟਾ ਵੀ ਛਾਤੀ ਵਿੱਚ ਚੁੱਕੀ ਫਿਰਦੀ ਏਂ, ਛਾਤੀ ਵਿੱਚ ਚੁੱਕੀ ਫਿਰਦੀ ਏਂ। ਤੂੰ ਅੱਕ ਜੰਡੀਆਂ ਚੋਂ ਨਿਕਲੀ ਏਂ, ਤੂੰ ਜੰਗਲੀ ਮਹਿਕਾਂ ਲੱਦੀ ਏਂ। ਤੂੰ ਛਮਕਾਂ ਖਾ ਖਾ ਨਿਸਰੀ ਏਂ, ਤੂੰ ਬਾਹਵਾਂ ਵਣ ਵਣ ਵਗੀ ਏਂ। ਤੂੰ ਆਪਣਿਆਂ ਨੇ ਲੁੱਟੀ ਏਂ, ਤੂੰ ਸਕਿਆਂ ਨੇ ਈ ਠੱਗੀ ਏਂ। ਨੀ ਤੂੰ ਰਜਬ ਅਲੀ ਦੀਏ ਲਾਡਲੀਏ, ਤੂੰ ਸਭ ਨੂੰ ਚੰਗੀ ਲੱਗੀ ਏਂ। ਨੀ ਰਜਬ ਅਲੀ ਦੀਏ ਲਾਡਲੀਏ, ਤੂੰ ਸਭ ਨੂੰ ਚੰਗੀ ਲੱਗੀ ਏਂ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਆਪਣੀ ਜਿਹੜੀ ਮਾਂ ਬੋਲੀ ਹੈ, ਇਹਦੇ ਨਾਲ ਜ਼ਰੂਰ ਜੁੜੇ ਰਹੋਗੇ, ਕਿਉਂਕਿ ਇਹ ਗੱਲਾਂ ਤਾਂ ਸ਼ਾਇਦ ਆਪਾਂ ਨੂੰ ਕਹਿਣ ਦੀ ਜ਼ਰੂਰਤ ਵੀ ਨਹੀਂ ਹੈ। ਜਦੋਂ ਅਸੀਂ ਪੰਜਾਬ ਦੇ ਵਿੱਚ ਰਹਿ ਰਹੇ ਹਾਂ ਤਾਂ ਸਾਨੂੰ ਜਿਹੜੀ ਆਪਣੀ ਭਾਸ਼ਾ ਹੈ, ਉਹਦੇ 'ਤੇ ਸਾਨੂੰ ਮਾਣ ਹੋਣਾ ਚਾਹੀਦਾ, ਸਾਨੂੰ ਉਹਨੂੰ ਬੋਲਣਾ ਚਾਹੀਦਾ। ਤੁਸੀਂ ਵੀ ਪੂਰੇ ਭਾਰਤ ਦੇ ਵਿੱਚ ਜੇਕਰ ਅਸੀਂ ਦੇਖੀਏ ਜਾਂ ਅਸੀਂ ਪੂਰੇ ਸੰਸਾਰ ਦੀ ਗੱਲ ਕਰੀਏ ਤਾਂ ਸਾਰੇ ਦੇਸ਼ਾਂ ਦੇ ਲੋਕ ਆਪਣੀ ਆਪਣੀ ਭਾਸ਼ਾ ਬੋਲਦੇ ਨੇ, ਤੇ ਫਿਰ ਅਸੀਂ ਆਪਣੀ ਭਾਸ਼ਾ ਨੂੰ ਕਿਉਂ ਛੱਡ ਰਹੇ ਹਾਂ? ਸਾਨੂੰ ਇੰਨਾ ਢਿੰਡੋਰਾ ਪਿੱਟਣ ਦੀ ਲੋੜ ਕਿਉਂ ਪੈ ਰਹੀ ਹੈ ਕਿ ਪੰਜਾਬੀ ਨੂੰ ਬਚਾਓ, ਪੰਜਾਬੀ ਨੂੰ ਬੋਲੋ, ਪੰਜਾਬੀ ਸਾਡੀ ਮਾਂ ਭਾਸ਼ਾ, ਸਾਡੀ ਮਾਤ ਭਾਸ਼ਾ ਹੈ, ਮਾਂ ਬੋਲੀ ਹੈ ਸਾਡੀ। ਇਹ ਗੱਲਾਂ ਸਾਨੂੰ ਵਾਰ-ਵਾਰ ਦੁਹਰਾਉਣ ਦੀ ਜ਼ਰੂਰਤ ਨਹੀਂ ਹੋਣੀ ਚਾਹੀਦੀ। ਜੇਕਰ ਮਾਂ ਬੋਲੀ ਨੂੰ ਅਸੀਂ ਕਹਿ ਰਹੇ ਹਾਂ ਵੀ ਇਹ ਖਤਮ ਹੁੰਦੀ ਜਾ ਰਹੀ ਹੈ, ਲੋਕ ਘੱਟ ਬੋਲ ਰਹੇ ਨੇ, ਤਾਂ ਇਹਦੇ ਜ਼ਿੰਮੇਵਾਰ ਅਸੀਂ ਹਾਂ, ਜਿਹੜੀ ਅਸੀਂ ਹੁਣ ਪੀੜ੍ਹੀ ਚੱਲ ਰਹੇ ਹਾਂ ਅਸੀਂ ਹਾਂ। ਕਿਉਂਕਿ ਜਿਹੜੇ ਸਾਡੇ ਮਾਤਾ ਪਿਤਾ ਨੇ, ਸਾਡੇ ਦਾਦਾ ਦਾਦੀ, ਨਾਨਾ ਨਾਨੀ ਸੀ, ਉਹਨਾਂ ਨੇ ਪੰਜਾਬੀ ਮਾਂ ਬੋਲੀ ਨੂੰ ਜਿਉਂਦਾ ਰੱਖਿਆ।
ਅਸੀਂ ਖਤਮ ਕਰ ਰਹੇ ਹਾਂ। ਅਸੀਂ ਹੋਰ ਭਾਸ਼ਾਵਾਂ ਬੋਲ ਰਹੇ ਹਾਂ। ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਹਿੰਦੀ 'ਚ ਤਿਆਰ ਕਰ ਰਹੇ ਹਾਂ, ਇੰਗਲਿਸ਼ ਦੇ ਵਿੱਚ ਤਿਆਰ ਕਰ ਰਹੇ ਹਾਂ ਵੀ ਹਾਂ, ਤੁਸੀਂ ਇਹ ਭਾਸ਼ਾ ਬੋਲਣੀ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਾਨੂੰ ਦੂਸਰੀਆਂ ਭਾਸ਼ਾਵਾਂ ਸਿੱਖਣ ਦੀ ਜ਼ਰੂਰਤ ਹੈ। ਹਾਂ, ਬਿਲਕੁਲ ਜ਼ਰੂਰਤ ਹੈ, ਅਸੀਂ ਮੰਨਦੇ ਹਾਂ, ਸਾਡੀ ਅੱਜ ਦੀ ਲੋੜ ਹੈ, ਪਰ ਆਪਣੀ ਮਾਂ ਬੋਲੀ ਕਦੇ ਨਾ ਵਿਸਾਰੋ। ਧੰਨਵਾਦ।